ਵੀਡੀਓ ਵਾਇਰਲ ਹੋ ਰਹੀ ਆ, ਸਹੋਤਾ ਸਹੋਤਾ, ਉਹ ਕਹਿੰਦਾ ਮੈਂ ਕਾਂਗਰਸ ਦਾ ਲੀਡਰ ਹਾਂ। ਮੇਰੀ ਗੱਲ ਸੁਣ ਲੈ ਕਾਂਗਰਸ ਦਾ ਲੀਡਰ ਆ, ਤੇਰੀਆਂ ਗਾਲਾਂ ਮੇਰੇ ਕੋਲ ਐਸੀਆਂ ਪਈਆਂ ਨੇ ਕਿ ਤੇਰੇ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਤੇਰੀ ਐਸੀ ਮੰਜੀ ਪੀੜ੍ਹੀ ਠੋਕੂੰਗਾ ਕਿ ਤੇਰੇ ਪਿਓ ਦਾਦੇ ਵੀ ਯਾਦ ਕਰਨਗੇ। ਧਿਆਨ ਨਾਲ ਗੱਲ ਸੁਣ ਲਈ। ਤੇਰੀ ਮੰਜੀ ਪੀੜ੍ਹੀ ਐਸੀ ਠੋਕੀ ਹੈ ਕਿ ਜੇ ਤੇਰਾ ਨਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਿਆ, ਚੋਰ ਬੰਦਾ ਤੂੰ, ਚੋਰ ਬੰਦਾ, ਸਿਰੇ ਦਾ ਬੰਦਾ। ਲੋਕਾਂ ਦਾ ਪੈਸਾ ਜਿਹੜਾ ਬਣਦਾ ਉਹ ਦਿਓ, ਅਗਲੇ ਦਾ ਹੱਕ ਦੀ ਕਮਾਈ ਆ ਦਿਓ। ਜੇ ਕੋਈ ਨਹੀਂ ਏਜੰਟ ਇਸ ਤਰ੍ਹਾਂ ਆਊਗਾ ਤਾਂ ਉਹਦੀ ਮੰਜੀ ਪੀੜ੍ਹੀ ਇਸ ਤਰ੍ਹਾਂ ਹੀ ਠੋਕਾਂਗੇ।
Bhana Sidhu ਅਤੇ ਇੱਕ travel agent ਵਿਚਾਲੇ ਗਾਲੀ ਗਲੋਚ ਦਾ ਵਿਵਾਦ ਵੱਧਦਾ ਹੀ ਜਾ ਰਿਹਾ ਹੈ। ਬੀਤੇ ਦਿਨੀ ਦੋਵਾਂ ਵਿਚਾਲੇ ਬਹਿਸਬਾਜ਼ੀ ਦੀ ਇੱਕ ਵੀਡੀਓ ਅਤੇ ਆਡੀਓ ਵੀ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਹੁਣ bhana sidhu ਨੇ ਵੀਡੀਓ ਪਾ ਕੇ travel agent ਖਿਲਾਫ ਮੁੜ ਤੋਂ ਭੜਾਸ ਕੱਢੀ ਹੈ। Bhana sidhu ਨੇ ਸਿੱਧੀ ਚੇਤਾਵਨੀ ਦਿੱਤੀ ਕਿ ਉਹ ਗਾਲਾਂ ਕੱਢਣ ਵਾਲੇ ਏਜੰਟ ਦਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਵਾ ਕੇ ਰਹੇਗਾ। ਨਾਲ ਹੀ ਉਹਨਾਂ ਸਾਫ਼ ਕੀਤਾ ਕਿ ਜਿਹੜਾ ਵੀ ਏਜੰਟ ਲੋਕਾਂ ਦਾ ਪੈਸਾ ਖਾਏਗਾ, ਉਸ ਖਿਲਾਫ ਉਹ ਇਸੇ ਤਰ੍ਹਾਂ ਆਪਣੀ ਕਾਰਵਾਈ ਜਾਰੀ ਰੱਖੇਗਾ।
ਵੀਡੀਓ ਵਾਇਰਲ ਹੋ ਰਹੀ ਆ, ਸਹੋਤਾ ਸਹੋਤਾ, ਉਹ ਕਹਿੰਦਾ ਮੈਂ ਕਾਂਗਰਸ ਦਾ ਲੀਡਰ ਹਾਂ। ਮੇਰੀ ਗੱਲ ਸੁਣ ਲੈ ਕਾਂਗਰਸ ਦਾ ਲੀਡਰ ਆ, ਨਾ ਤਾਂ ਅਸੀਂ ਕਿਸ ਤੋਂ ਅੱਜ ਤੱਕ ਦਬਿਆ ਨਾ ਝੁਕਿਆ। ਧਿਆਨ ਨਾਲ ਗੱਲ ਸੁਣ ਲੈ, ਤੇਰੀਆਂ ਗਾਲਾਂ ਮੇਰੇ ਕੋਲ ਐਸੀਆਂ ਪਈਆਂ ਨੇ ਕਿ ਤੇਰੇ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਤੇਰੀ ਐਸੀ ਮੰਜੀ ਪੀੜ੍ਹੀ ਠੋਕੂੰਗਾ ਕਿ ਤੇਰੇ ਪਿਓ ਦਾਦੇ ਵੀ ਯਾਦ ਕਰਨਗੇ। ਧਿਆਨ ਨਾਲ ਗੱਲ ਸੁਣ ਲਈ। ਤੇਰੀਆਂ ਗਾਲਾਂ ਮੈਂ ਐਸੀਆਂ ਵਾਇਰਲ ਕਰ ਸਕਦਾ, ਮੈਂ ਜੋ ਤੈਨੂੰ ਗਾਲਾਂ ਕੱਢੀਆਂ ਨੇ ਉਹ ਵੀ ਸੁਣਾਉਂਦਾ, ਜੋ ਤੈਨੂੰ ਮੈਂ ਸ਼ਲੋਕ ਪਾਏ ਨੇ ਉਹ ਵੀ ਸੁਣਾਉਂਦਾ। ਤੂੰ ਗੱਲ ਤੂੰ ਕਹਿਣਾ, ਤੂੰ ਜੋ ਗੱਲਾਂ ਕਰਦਾ ਵੀ ਏਜੰਟ ਇਹ ਤੋਂ ਭਾਨੇ ਤੋਂ ਕੋਈ ਡਰਿਓ ਘਬਰਾਇਓ ਨਾ। ਮੈਂ ਕਹਿਣਾ ਵੀ ਜਿਹੜੇ ਵੀ ਏਜੰਟ ਦੀ ਅਸੀਂ ਮੰਜੀ ਪੀੜ੍ਹੀ ਠੋਕਾਂਗੇ, ਯਾਦ ਰੱਖਣਗੇ। ਤੁਸੀਂ ਗੱਲ ਕਿਹੜੀ ਕਰਦਾ? ਤੇਰੀ ਮੰਜੀ ਪੀੜ੍ਹੀ ਐਸੀ ਠੋਕੀ ਹੈ ਕਿ ਜੇ ਤੇਰਾ ਨਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਿਆ, ਚੋਰ ਬੰਦਾ ਤੂੰ, ਚੋਰ ਬੰਦਾ, ਸਿਰੇ ਦਾ ਬੰਦਾ ਤੂੰ। ਸਾਢੇ ਚਾਰ ਲੱਖ ਰੁਪਇਆ ਲੈ ਕੇ ਬੰਦੇ ਤੋਂ ਸਾਡੇ ਕੋਲੇ, ਅਸੀਂ ਤਾਂ ਤੈਨੂੰ ਜਾਣਦੇ ਤੱਕ ਵੀ ਨਹੀਂ ਸੀ ਤੂੰ ਕੌਣ ਆ। ਸਾਢੇ ਚਾਰ ਲੱਖ ਰੁਪਇਆ ਬੰਦੇ ਤੋਂ ਲੈਤਾ ਤੂੰ। ਮਲੇਰਕੋਟਲੇ ਦਾ ਸਾਡਾ ਮੁਸਲਮਾਨ ਭਰਾ ਸੀਗਾ, ਨਾ ਸਾਡੇ ਕੋਲੇ ਕਿਸੇ ਧਰਮ ਦੀ ਗੱਲ ਆ, ਨਾ ਕੋਈ ਜਾਤ ਦੀ ਮਜ਼ਹਬ ਦੀ ਗੱਲ ਆ। ਜਿਹੜਾ ਇਹ ਬੰਦਾ ਆ ਗਿਆ ਅਸੀਂ ਹਰ ਇੱਕ ਬੰਦੇ ਦੀ ਸੁਣਦੇ ਆ। ਤੂੰ ਚੋਰ ਬੰਦਾ, ਤੇਰੇ ਸਾਹਮਣੇ ਸਬੂਤ ਬੰਦਾ ਪੇਸ਼ ਕਰਤਾ। ਤੂੰ ਗੱਲ ਇਹ ਕਹਿਣਾ ਵੀ ਏਜੰਟਾਂ ਨੂੰ ਭੰਨ ਤੋਂ ਕਿਸੇ ਡਰਨ ਘਬਰਾਉਣ ਦੀ ਨਹੀਂ, ਸਾਰਿਆਂ ਦਾ ਮੂਤ ਤਾਂ ਚੜਾਤਾ ਏਜੰਟਾਂ ਦਾ। ਕਿਹੜਾ ਏਜੰਟ ਆ ਵੀ ਅੱਜ ਖੁੱਲ੍ਹ ਵੀ ਇਹ ਗੱਲ ਕਹਿ ਦੇ ਵੀ ਭਾਨੇ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਾਉਣਾ, ਜੋ ਕਰਾਉਣਾ ਕਰਾਓ। ਜੋ ਕੰਮ ਖੁੱਲ੍ਹ ਕੇ ਬੇਬਾਕੀ ਦੇ ਨਾਲ ਆਵਾਜ਼ ਚੱਕੀ ਹੈ, ਤੈਨੂੰ ਮੰਜੀ ਪੀੜ੍ਹੀ ਠੋਕਣੀ, ਜਿੱਥੇ ਮਰਜ਼ੀ ਦੇਖਣਾ, ਗਾਲਾਂ ਤੋਂ ਦੇਖਣਾ, ਤੇਰੀ ਉਹ ਹਾਲਾਤ ਕਰੂੰ। ਕਿਉਂਕਿ ਮੈਂ ਆਪਣੇ ਆਪ ਤੇ ਮੈਨੂੰ ਬੜੇ ਸਿਹਰਤ ਬੰਦੇ ਸੁਣਦੇ ਨੇ, ਮਾਵਾਂ ਭੈਣਾਂ ਸੁਣਦੇ ਨੇ। ਪਹਿਲਾਂ ਅਸੀਂ ਗਾਲਾਂ ਗੂਲਾਂ ਬਹੁਤ ਕੱਢਦੇ ਸੀਗੇ, ਅਸੀਂ ਉਸ ਤੋਂ ਬਾਜਤ ਆਏ ਹਾਂ। ਤੂੰ ਸਾਲਿਆ ਚਵਲ ਬੰਦਿਆ, ਤੇਰੇ ਤੂੰ ਸਮਝ ਕੀ ਰਿਹਾ ਤੂੰ ਆਪਦੇ ਆਪ ਨੂੰ? ਲੋਕਾਂ ਦਾ ਲੈ ਕੇ ਪੈਸਾ ਤੋਂ ਕਰੋੜਾਂ ਰੁਪਇਆ ਕਮਾ ਰਹੇ ਆ। ਤੁਸੀਂ ਕੋਠੀਆਂ ਖੜੀਆਂ ਕਰ ਲਈਆਂ, ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ, ਤੁਸੀਂ ਘਰਾਂ ਦੇ ਨਾਲ ਬਾਉਂਸਰ ਰੱਖ ਲਏ, ਉਹਨਾਂ ਦੇ ਨਾਲ ਬਾਉਂਸਰ ਰੱਖ ਲਏ। ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ, ਲੋਕਾਂ ਦੇ ਵਿੱਚ ਉਹਦੇ ਲੋਕਾਂ ਦੇ ਲੈ ਲੈ ਪੈਸੇ, ਗਰੀਬ ਬੰਦਿਆਂ ਨੇ ਤੁਹਾਡੇ ਤੋਂ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਲੈ ਕੇ ਤੁਹਾਨੂੰ ਤੁਹਾਨੂੰ ਤੁਹਾਡੇ ਮੂਹਰੇ ਸੱਟ ਰਹੇ ਨੇਗੇ। ਤੁਸੀਂ ਕਰ ਕੀ ਰਹੇ ਹੋ ਇਹ ਯਾਰ?
Punjab ਦੇ ਹਰ ਇੱਕ punjab ਦੇ ਪਿੰਡ ਦੇ ਵਿੱਚ ਤੇਰਾਂ ਹਜ਼ਾਰ ਪਿੰਡਾਂ, ਦਸ ਬੰਦਿਆਂ ਦੇ ਨਾਲ, ਵੀਹ ਬੰਦਿਆਂ ਦੇ ਨਾਲ, ਹਰ ਇੱਕ ਦੇ ਨਾਲ ਠੱਗੀ ਵੱਜੀ ਹੋਈ ਹੈ। ਜਿਨ੍ਹਾਂ ਨੂੰ ਤੁਸੀਂ ਬਾਹਰ ਭੇਜ ਵੀ ਦਿੱਤਾ, ਵਿਦੇਸ਼ਾਂ ਦੇ ਵਿੱਚ ਚਲੇ ਵੀ ਗਏ, ਤੁਸੀਂ ਦਸ ਦਸ ਲੱਖ ਰੁਪਇਆ ਇੱਕ ਬੰਦੇ ਮਗਰ ਕਮਾਇਆ, ਵੀਹ ਵੀਹ ਲੱਖ ਰੁਪਇਆ ਕਮਾਇਆ। ਇਹ ਕਾਲੀ ਕਮਾਈ ਨਹੀਂ, ਇਹ ਕਾਲਾ ਧੰਦਾ ਨਹੀਂ? ਇਸ ਤੋਂ ਵੱਡਾ ਹੋਰ ਕਾਲਾ ਧੰਦਾ ਕਿਹੜਾ ਹੋ ਸਕਦਾ? ਦੱਸੋ ਮੈਨੂੰ, ਏਜੰਟੋ ਸਾਬਤ ਕਰੋ। ਤੁਸੀਂ ਕਰਨੀ ਹੈ ਕਮਾਈ, ਕਿਰਤ ਕਰਨੀ ਹੈ, ਕਰੋ, ਠੀਕ ਹੈ। ਜੇ ਯਾਰ ਕਿਸੇ ਦਾ ਕਰਿਆ ਦਸ ਵੀਹ ਹਜ਼ਾਰ ਰੁਪਇਆ, ਵੀਹ ਪੰਜਾਹ ਹਜ਼ਾਰ ਰੁਪਇਆ ਕਮਾ ਲਓ, ਉਹ ਦਸ ਦਸ ਲੱਖ ਰੁਪਇਆ ਲੈ ਕੇ ਤੁਹਾਡੇ ਢਿੱਡ ਨਹੀਂ ਭਰੇ, ਤੁਹਾਡੇ ਢਿੱਡ ਨਹੀਂ ਭਰੇ ਲੋਕਾਂ ਤੁਹਾਡੇ ਏਜੰਟਾਂ ਦੇ। ਤੁਸੀਂ ਇਹੋ ਜਿਹੀ ਕਮਾਲੀ ਕਾਲੀ ਕਮਾਈ ਕਰਕੇ ਗੱਡੀਆਂ ਮਹਿੰਗੀਆਂ ਖਰੀਦਦੇ ਹੋ, ਵਧੀਆ ਲਗਜ਼ਰੀ ਲਾਈਫ ਹੰਢਾਉਂਦੇ ਹੋ। ਉਹ ਸ਼ਰਮ ਕਰੋ। ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਧੱਕਿਆ, ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਭੇਜਿਆ, ਉੱਥੇ ਹਾਲਾਤ ਜਾ ਕੇ ਦੇਖੋ, ਉੱਥੇ ਹਾਲਾਤ ਜਾ ਕੇ ਦੇਖੋ ਨੌਜਵਾਨਾਂ ਦੇ ਹਾਲਾਤ ਕੀ ਨੇਗੇ। Punjab ਨੂੰ ਸੁਧਾਰਨ ਦੀ ਗੱਲ ਹੈ, Punjab ਨੂੰ ਬਚਾਉਣ ਦੀ ਗੱਲ ਹੈ। ਤੁਸੀਂ ਇੱਥੇ ਕਿਸੇ ਇੱਥੇ ਕੋਈ ਤੁਸੀਂ ਇੱਥੇ ਕੋਈ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰਦੇ, ਇੱਥੇ ਕੰਮ ਪੈਦਾ ਕਰਦੇ। ਤੁਸੀਂ ਆਪਣੀਆਂ ਇੱਕ ਪੈਸਾ ਕਮਾਉਣ ਦੇ ਮਾਰੇ ਨੇ ਲੀਡਰਾਂ ਦੇ ਨਾਲ ਰਲ ਕੇ, ਰਾਜਨੀਤਿਕ ਬੰਦਿਆਂ ਦੇ ਨਾਲ ਰਲ ਕੇ ਤੁਸੀਂ ਸਾਰੇ punjab ਨੂੰ ਉਜਾੜਨ ਵੱਲ ਤੁਰ ਪਏ ਯਾਰ।
Bhana Sidhu ਨੇ ਸਾਫ਼ ਲਫ਼ਜ਼ਾਂ 'ਚ punjab ਦੇ ਸਾਰੇ ਏਜੰਟਾਂ ਨੂੰ ਠੱਗ ਕਰਾਰ ਦਿੱਤਾ ਹੈ ਅਤੇ ਇਲਜ਼ਾਮ ਲਾਇਆ ਕਿ ਏਜੰਟ ਲੋਕਾਂ ਨਾਲ ਠੱਗੀਆਂ ਮਾਰ ਕੇ ਕਰੋੜਾਂ ਰੁਪਏ ਕਮਾ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਇਹਨਾਂ ਖਿਲਾਫ ਕੋਈ ਵੀ ਬੋਲਣ ਨੂੰ ਤਿਆਰ ਨਹੀਂ। Bhana Sidhu ਨੇ ਦਾਅਵਾ ਕੀਤਾ ਹੈ ਕਿ ਉਸ ਨੇ ਕਿਸੇ ਏਜੰਟ ਜਾਂ ਵਿਅਕਤੀ ਕੋਲੋਂ ਪੈਸੇ ਵਾਪਸ ਕਰਵਾਉਣ ਲਈ ਕਦੇ ਵੀ ਕੋਈ ਪੈਸਾ ਨਹੀਂ ਲਿਆ।
ਕਿ punjab ਦੇ ਵਿੱਚ ਤੀਹ ਪੈਂਤੀ ਹਜ਼ਾਰ ਏਜੰਟ ਆ, ਸਾਰੇ ਦੇ ਸਾਰੇ ਹੀ ਮੈਂ ਠੱਗ ਕਹਿਣਾ। ਮੇਰੀ ਧਿਆਨ ਨਾਲ ਗੱਲ ਸੁਣ ਲਓ, ਮੈਂ ਕਿਸੇ ਨੂੰ ਨਹੀਂ ਬਖਸ਼ਦਾ। ਜਿਹੜੇ ਨੇ ਵੀ ਇਹ ਮੁੱਦਾ, ਜਿਹੜੇ ਨੇ ਵੀ ਇਹ ਕੰਮ ਤੋਰ ਲਿਆ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਕੋਈ ਅੱਜ ਤੱਕ ਦੇਖਿਆ ਨਹੀਂ ਵੀ ਕਿਹੜਾ ਨੇ ਇਮਾਨਦਾਰੀ ਨਾਲ ਕੰਮ ਕੀਤਾ। ਕੰਮ ਵੀਹ ਹਜ਼ਾਰ ਦਾ ਹੁੰਦਾ ਜਾ ਕੇ ਵੀਹ ਲੱਖ ਦੇ ਵਿੱਚ ਕੰਮ, ਜਿਹੜਾ ਕਿ ਫੀਸਾਂ ਦੇ ਨਾਂ ਤੇ ਕਿਵੇਂ ਕਿਵੇਂ ਠੱਗੀਆਂ ਵੱਜ ਰਹੀਆਂ ਨੇਗੀਆਂ। ਫੀਸ ਹੈਗੀ ਆ ਪੰਜ ਲੱਖ ਰੁਪਇਆ ਲੈਂਦੇ ਨੇਗੇ ਕਾਲਜਾਂ ਤੋਂ, ਉੱਥੇ ਕਹਿੰਦੇ ਨੇ ਪ੍ਰਾਈਵੇਟਾਂ ਤੋਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਇਆ ਫੀਸ ਫੀਸ ਦੇ ਵਿੱਚੋਂ ਹੀ ਕਮਾ ਲੈਂਦੇ ਨੇ। ਸਟੱਡੀ ਵੀਜ਼ੇ ਦੀ ਗੱਲ ਕਰੀਏ, ਇੰਨਾ ਇੰਨਾ ਪੈਸਾ ਕਮਾ ਰਹੇ ਨੇਗੇ। ਟੂਰਿਸਟ ਵੀਜ਼ਾ ਜਿਹੜਾ ਕਿ ਵੀਹ ਹਜ਼ਾਰ ਰੁਪਏ ਦੇ ਵਿੱਚ ਟੂਰਿਸਟ ਵੀਜ਼ਾ ਲੱਗਦਾ, ਪੰਜ ਪੰਜ ਲੱਖ ਰੁਪਏ ਦੇ ਵਿੱਚ ਟੂਰਿਸਟ ਵੀਜ਼ਾ ਲਾ ਕੇ ਦੇਈ ਜਾਂਦੇ ਨੇ। ਵਰਕ ਪਰਮਿਟ ਵੀਜ਼ੇ ਦੀ ਕਹਿੰਦੇ ਨੇ, ਵਰਕ ਪਰਮਿਟ ਲਾ ਕੇ ਟੂਰਿਸਟ ਵੀਜ਼ੇ ਭੇਜ ਦਿੰਦੇ ਨੇਗੇ। ਦੁਬਈ ਦੇ ਵਿੱਚੋਂ ਕਿੱਥੇ ਕਿੱਥੇ ਕੰਟਰੀ ਦੇ ਵਿੱਚੋਂ ਅਸੀਂ ਏਜੰਟਾਂ ਦੇ ਮਗਰ ਪੈ ਕੇ ਨੌਜਵਾਨ ਵਾਪਸ ਕਰਵਾਏ ਨੇ। ਉਹਦੀ ਕੱਲ੍ਹ ਨੂੰ ਅਸੀਂ ਵੀਡੀਓ ਵੀ ਅਸੀਂ ਕੱਲ੍ਹ ਪਰਸੋਂ ਤੱਕ ਨਸ਼ਰ ਕਰ ਦਾਂਗੇ, ਜਿਹੜੇ ਜਿਹੜੇ ਨੌਜਵਾਨ ਬਾਹਰੋਂ ਮੰਗਾਏ ਨੇਗੇ। ਪਰ ਇਹ ਕੋਈ ਗੱਲ ਇਹ ਆ ਵੀ ਇਹ ਏਜੰਟਾਂ ਦੇ ਨਾਲ ਬੇਬਾਕੀ ਦੇ ਨਾਲ ਮੁੱਦਾ ਉਠਾਇਆ ਇਹਨਾਂ ਨੇ, ਕਰੋੜਾਂ ਰੁਪਈਆ ਬੰਦੇ ਇਹ ਏਜੰਟ ਛਾਪ ਰਹੇ ਨੇਗੇ। ਇਹਨਾਂ ਦੇ ਕਿਸੇ ਨੇ ਵੀ ਅੱਜ ਤੱਕ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਕਿਸੇ ਦੇ ਬੋਲਣ ਦੀ ਜੁਰਤ ਕਰੀ, ਕਿਉਂਕਿ ਇਹ ਹਰ ਇੱਕ ਬੰਦੇ ਨੂੰ ਪੈਸੇ ਦੇ ਕੇ ਚੁੱਪ ਕਰਾ ਲੈਂਦੇ ਨੇਗੇ। ਜਿਹੜੇ ਬੰਦੇ ਨੂੰ ਕਰੋੜ ਰੁਪਇਆ ਵਿਕਦਾ ਬਣਦਾ, ਕਰੋੜ ਰੁਪਇਆ ਬਣਦਾ, ਉਹਨੂੰ ਕਿਸੇ ਨੂੰ ਪੰਜ ਚਾਰ ਲੱਖ ਰੁਪਇਆ ਦੇਣਾ ਕਿੱਡੀ ਕੁ ਵੱਡੀ ਗੱਲ ਹੈ। ਮੈਂ ਗੁਰੂ ਮਹਾਰਾਜ, ਅੱਜ ਮੈਂ ਇਹ ਲੋਕਾਂ ਨੂੰ ਗੱਲ ਕਹਿਣਾ, ਗੁਰੂ ਮਹਾਰਾਜ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿਣਾ, ਸਭਾ ਦੇ ਦਿਨ ਚੱਲ ਰਹੇ ਨੇ, ਜੇ ਇੱਕ ਵੀ ਰੁਪਈਏ ਦਾ ਕਿਸੇ ਤੋਂ ਏਜੰਟ ਤੋਂ ਜਿਹਤੋਂ ਕਿਤੋਂ ਪੈਸੇ ਦਵਾਏ ਨੇ, ਉਹ ਤੋਂ ਉਹ ਤੋਂ ਲੈਤਾ ਹੋਵੇ ਜਾਂ ਕਿਸੇ ਤੋਂ ਏਜੰਟ ਤੋਂ ਲੈਤੇ ਹੋਣ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਇਸ ਤੋਂ ਵੱਡੀ ਮੇਰੇ ਕੋਲੇ ਹੋਰ ਕੋਈ ਗੱਲ ਨਹੀਂ ਹੈਗੀ।
ਇਸ ਨਾਲ ਹੀ Bhana Sidhu ਦਾ ਇਲਜ਼ਾਮ ਹੈ ਕਿ ਉਸ ਨੂੰ ਸਿਆਸੀ ਪੱਧਰ ਤੇ ਤੰਗ ਕੀਤਾ ਜਾ ਰਿਹਾ ਹੈ ਅਤੇ ਉਸ ਨੂੰ ਜੇਲ੍ਹ ਭੇਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਉਹ ਨਾ ਜੇਲ੍ਹ ਤੋਂ ਡਰਦਾ ਹੈ ਅਤੇ ਨਾ ਹੀ ਲੀਡਰਾਂ ਤੋਂ।
ਮੇਰੇ ਵਰਗੇ ਬੰਦੇ ਨੂੰ ਤੁਸੀਂ ਆ ਮਾਰ ਸਕਦੇ ਹੋ, ਮਰਨ ਤੋਂ ਬਿਲਕੁਲ ਨਹੀਂ ਡਰਦੇ, ਗੁਰੂ ਮਹਾਰਾਜ ਦੀ ਕਿਰਪਾ, ਜੇਲ੍ਹ ਤੋਂ ਬਿਲਕੁਲ ਨਹੀਂ ਡਰਦਾ। ਜੋ ਕੁਝ ਤੁਸੀਂ ਕਰਨਾ ਕਰ ਲਿਓ, ਜੇਲ੍ਹਾਂ ਦੇ ਵਿੱਚ ਕੀ ਹੁੰਦਾ ਹੈ, ਕੱਟ ਲਾਂਗੇ ਜੇਲ੍ਹਾਂ, ਮੌਤ ਤੋਂ ਬਿਲਕੁਲ ਨਹੀਂ ਡਰਦਾ, ਜਦੋਂ ਮੌਤ ਆਉਣੀ ਉਦੋਂ ਆ ਜਾਣੀ ਹੈ। ਇਸ ਕਰਕੇ ਮੈਨੂੰ ਛੇੜੋ ਨਾ, ਜੇ ਤੁਸੀਂ ਚਾਹੋਗੇ ਮੈਂ ਤੁਹਾਡੀ ਉਹ ਮੰਜੀ ਵੀ ਠੋਕੂੰ ਜਿਹੜਾ ਉਹਦੀ ਉਹ ਝੁੱਗਾ ਪਾੜੂੰਗਾ ਜੇ ਤੁਸੀਂ ਯਾਦ ਰੱਖੋਗੇ। ਅਗਲੀ ਗੱਲ ਮੇਰੀ ਸੁਣ ਲਓ ਧਿਆਨ ਨਾਲ, ਏਜੰਟਾਂ ਨੂੰ, ਮੇਰੀ ਏਜੰਟਾਂ ਨਾਲ ਕਿਸੇ ਨਾਲ ਕੋਈ ਪਰਸਨਲੀ ਰੰਜਿਸ਼ ਨਹੀਂ ਹੈਗੀ। ਲੋਕਾਂ ਦਾ ਪੈਸਾ ਜਿਹੜਾ ਬਣਦਾ ਉਹ ਦਿਓ, ਅਗਲੇ ਦਾ ਹੱਕ ਦੀ ਕਮਾਈ ਆ ਦਿਓ। ਜੇ ਕੋਈ ਨਹੀਂ ਏਜੰਟ ਇਸ ਤਰ੍ਹਾਂ ਆਊਗਾ ਤਾਂ ਉਹਦੀ ਮੰਜੀ ਪੀੜ੍ਹੀ ਇਸ ਤਰ੍ਹਾਂ ਹੀ ਠੋਕਾਂਗੇ, ਤੁਸੀਂ ਯਾਦ ਰੱਖੋਗੇ। ਠੀਕ ਹੈ ਨਾ ਗੱਲ? ਤੇ ਗੱਲ ਕੱਲੀ ਕੱਲੀ ਗੱਲ ਏਜੰਟਾਂ ਦੀ ਨਹੀਂ, ਗੱਲ ਲੋਕਾਂ ਦੇ ਹੱਕਾਂ ਲਈ ਖੜੀ ਹੈ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਤੇ ਗੱਲ ਖੜੀ ਹੈ। ਅੱਜ ਤੱਕ ਕੋਈ ਬੰਦਾ, ਮੈਂ ਇਹ ਗੱਲ ਕਹਿਣਾ ਠੀਕ ਆ, ਆ ਦੁੱਕੀ ਤਿੱਕੀ ਨੂੰ ਮੈਂ ਜਵਾਬ ਹੁਣ ਦੇਣਾ ਵੀ ਨਹੀਂ। ਮੈਨੂੰ ਸਾਰੇ ਬੰਦਿਆਂ ਨੇ ਕਹੀ ਗਿਆ, ਕਹਿੰਦੇ ਤੂੰ ਦੁੱਕੀ ਤਿੱਕੀ ਨੂੰ ਹਰ ਇੱਕ ਨੂੰ ਚੱਕ ਕੇ ਜਵਾਬ ਦੇਣ ਲੱਗ ਜਾਣਾ ਤੂੰ, ਇਹ ਤਾਂ ਇਹ ਤਾਂ ਇਹਨਾਂ ਦਾ ਜਿਹਨਾਂ ਦਾ ਕੋਈ ਲੈਵਲ ਹੀ ਨਹੀਂ ਹੈਗਾ, ਉਹ ਦੁੱਕੀ ਤਿੱਕੀ ਨੂੰ ਹੁਣ ਜਵਾਬ ਦੇਣਾ ਵੀ ਨਹੀਂ। ਪਰ ਜੇ ਕੋਈ ਬੰਦਾ ਕੋਈ ਕੋਈ ਇਸ ਤਰ੍ਹਾਂ ਕੋਈ ਪ੍ਰੂਫ ਕਰੇ, ਕੋਈ ਚੀਜ਼ ਨੂੰ ਮੀਡੀਆ ਤੇ ਪ੍ਰੂਫ ਕਰੇ ਵੀ ਭਾਨਾ, ਪ੍ਰੂਫ ਕਰੇ ਵਿਦ ਪ੍ਰੂਫ ਵੀ ਆਹ ਪ੍ਰੂਫ ਆ, ਇੱਥੇ ਭਾਨਾ ਗਲਤ ਆ, ਉਹ ਦੁੱਕੀ ਤਿੱਕੀ ਆਪਣੇ ਕੋਲੋਂ ਗੱਲਾਂ ਬਣਾ ਕੇ ਛੱਡੀ ਨਾ ਛੱਡੀ ਜਾਣ ਦੇ। ਜੇ ਕੋਈ ਵਿਦ ਪ੍ਰੂਫ ਗੱਲ ਕਰੂ ਤਾਂ ਉਹਦਾ ਜਵਾਬ ਵੀ ਠੋਕ ਵਜਾ ਕੇ ਦੇਊਂਗਾ। ਕੋਈ ਡਰਨ ਧਮਕਾਉਣ ਵਾਲੀ, ਕਿਸ ਤੋਂ ਡਰਨ ਦਬਣ ਵਾਲੀ ਕੋਈ ਕਿਸ ਤੋਂ ਗੱਲ ਨਹੀਂ ਹੈਗੀ। ਵਿਦ ਪ੍ਰੂਫ ਕੋਈ ਬੰਦਾ ਗੱਲ ਕਰਕੇ। ਅਗਲੀ ਗੱਲ ਸੁਣ ਲਓ ਕਿ ਇਹੋ ਜਿਹੇ ਘੱਟੋ ਘੱਟ ਪੰਦਰਾਂ ਤੋਂ ਵੀਹ ਏਜੰਟ ਹੋਣਗੇ ਜਿਹੜੇ ਘਰੇ ਆ ਕੇ ਪੈਸਾ ਮੋੜ ਕੇ ਗਏ ਨੇਗੇ। ਜੇ ਉਹਨਾਂ ਦੇ ਅੱਜ ਤੱਕ ਮੈਂ ਨਾਂ ਵੀ ਨਹੀਂ ਲੈਤਾ, ਇਹਨਾਂ ਨੇ ਇੱਕ ਫੋਨ ਤੇ ਪੈਸੇ ਮੋੜਤੇ, ਸੱਠ ਸੱਠ ਸੱਤਰ ਸੱਤਰ ਲੱਖ ਰੁਪਇਆ ਘਰੇ ਏਜੰਟ ਮੋੜ ਕੇ ਗਏ ਨੇ। ਜੇ ਕਿਸੇ ਨੂੰ ਇਸ ਚੀਜ਼ ਦੀ ਵੀਡੀਓ ਕਲਿੱਪ ਚਾਹੀਦੀ ਹੋਵੇ, ਮੈਨੂੰ ਇਹ ਆ ਵੀ ਉਹਨਾਂ ਦਾ ਕਾਹਨੂੰ, ਚਲੋ ਜੋ ਕਰਦੇ ਨੇ ਇਹਨਾਂ ਨੇ, ਲੋਕਾਂ ਨੇ ਸਾਡੇ ਨੇ ਪਤਾ ਵੀ ਬਾਹਰ ਜਾਏ ਬਿਨਾਂ ਰਹਿਣਾ ਨਹੀਂ, ਜੋ ਕਰਨਾ ਨੇ ਕਰੀ ਜਾਣਦੇ, ਉਹਨਾਂ ਨੇ ਲੋਕਾਂ ਦਾ ਪੈਸਾ ਮੋੜਤਾ। ਜੇ ਕਿਸੇ ਨੇ ਵੀਡੀਓ ਕਲਿੱਪ ਚਾਹੀਦੀ ਹੋਵੇ, ਦਿਖਾਉਣੀ ਹੋਵੇ, ਅਸੀਂ ਦਿਖਾ ਵੀ ਦੇਵਾਂਗੇ। ਆ ਬਠਿੰਡੇ ਤੋਂ ਮੁੰਡਾ ਉਹ ਘਰੋਂ ਇਕੱਠਿਆ ਘਰੇ ਆ ਕੇ ਸੱਠ ਸੱਤਰ ਲੱਖ ਰੁਪਇਆ ਮੋੜ ਕੇ ਗਿਆ। ਕਿੰਨੇ ਏਜੰਟ ਨੇਗੇ ਜਿਨ੍ਹਾਂ ਨੇ ਕਰੋੜਾਂ ਰੁਪਇਆ ਮੋੜਿਆ। ਇਹੋ ਜਿਹੇ ਤਾਂ ਮੈਂ ਵੀਡੀਓ ਨਸ਼ਰ ਵੀ ਨਹੀਂ ਕੀਤੀਆਂ ਉਹਨਾਂ ਨੂੰ। ਅਸੀਂ ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਨਹੀਂ ਜਲੀਲ ਕੀਤਾ ਸੀ, ਉਹਨਾਂ ਨੂੰ ਵੀਡੀਓ ਨਹੀਂ ਪਾਈਆਂ। ਅਸੀਂ ਹੁਣ ਵੀ ਕਹਿਣੇ ਆ ਵੀ ਜੇ ਸਾਡਾ ਫੋਨ ਜਾਂਦਾ, ਅਗਲੇ ਦਾ ਪੈਸੇ ਮੋੜ ਦਿਓ, ਅਗਲੇ ਦਾ ਖਰਚਾ ਪਾਣੀ ਕੱਟ ਕੇ ਪੈਸੇ ਮੋੜ ਦਿਓ। ਵੀ ਚਲੋ ਤੁਸੀਂ ਕਹਿਣੇ ਹੋ, ਤੁਸੀਂ ਖਰਚੇ ਦੇ ਵਿੱਚ ਇੰਨੇ ਪੈਸੇ ਕੱਟੇ, ਉਹਨੇ ਫਾਈਲ ਲਵਾਈ ਸੀ, ਰਿਫਿਊਜ਼ਲ ਆ ਗਈ, ਉਹ ਬਣਾਇਆ ਸੀ, ਉਹ ਬਣਾਇਆ ਸੀ, ਕੱਟ ਕੇ ਅਗਲੇ ਦੇ ਜਾਇਜ਼ ਜਾਇਜ਼ ਪੈਸੇ ਅਗਲੇ ਦੇ ਪੈਸੇ ਮੋੜੋ। ਫਿਰ ਵੀ ਤੁਹਾਨੂੰ ਦਸ ਵੀਹ ਹਜ਼ਾਰ ਰੁਪਇਆ ਬਚਦਾ, ਤੁਸੀਂ ਖਰਚੇ ਕੱਟ ਕੇ ਫਿਰ ਵੀ ਤੁਸੀਂ ਅਗਲੇ ਦਾ ਪੈਸੇ ਬਾਕੀ ਵਾਪਸ ਮੋੜ ਦਿਓ ਯਾਰ। ਛੇ ਛੇ ਮਹੀਨੇ ਤੁਸੀਂ ਰੱਖ ਕੇ, ਸਾਲ ਸਾਲ ਮਹੀਨੇ ਰੱਖ ਕੇ ਪੈਸੇ, ਫਿਰ ਕਿਤੋਂ ਜਾ ਕੇ ਦਸ ਲੱਖ ਚੋਂ ਦੋ ਲੱਖ ਚਾਰ ਲੱਖ ਰੁਪਇਆ ਵਾਪਸ ਕਰਦੇ ਹੋ। ਤੁਸੀਂ ਕਿੱਥੇ ਦੇਣਾ ਦਿਓਗੇ, ਕਿੱਥੇ ਇਹ ਜੋ ਕਮਾਈ ਕਮਾਈ ਲੈ ਨੂੰ ਲੈ ਕੇ ਜਾਓਗੇ? ਮੇਰਾ ਤਾਂ ਸਵਾਲ ਤੁਹਾਡੇ ਅੱਗੇ ਇਹ ਆ।
ਦੱਸ ਦਈਏ ਕਿ ਬੀਤੇ ਦਿਨੀ ਏਜੰਟ ਅਤੇ bhana sidhu ਦੀ ਇੱਕ ਆਡੀਓ ਵੀਡੀਓ ਵਾਇਰਲ ਹੋਈ ਸੀ, ਜਿਸ 'ਚ travel agent ਨੇ ਇਲਜ਼ਾਮ ਲਾਇਆ ਸੀ ਕਿ bhana sidhu ਨੇ ਫੋਨ ਕਰਕੇ ਉਸ ਦੇ ਮਹਿਲਾ ਸਟਾਫ ਨੂੰ ਨਾ ਸਿਰਫ ਧਮਕਾਇਆ, ਸਗੋਂ ਉਹਨਾਂ ਨਾਲ ਗਾਲੀ ਗਲੋਚ ਵੀ ਕੀਤੀ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਵਿਵਾਦ ਹੋਰ ਵੀ ਵੱਧ ਗਿਆ। Bureau report, Central Punjab T V.